ਅੱਜ ਗੱਲ ਕਰਦੇ ਹਾਂ ਬਠਿੰਡਾ ਕਬੱਡੀ ਲੀਗ ਦੀ। ਸਵਰਗਵਾਸੀ ਸਰਦਾਰ ਚੇਤਾ ਸਿੰਘ ਜੀ, ਰਿਟਾਇਰਡ ਡੀਐਸਪੀ ਪੰਜਾਬ ਪੁਲਿਸ ਦੀ ਯਾਦ ਨੂੰ ਸਮਰਪਿਤ ਉਹਨਾਂ ਦੇ ਬੇਟੇ ਸਤਿੰਦਰਪਾਲ ਸਿੱਧੂ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਬਠਿੰਡਾ ਕਬੱਡੀ ਲੀਗ ਕਰਵਾਈ ਗਈ ਹੈ। ਨੌਜਵਾਨਾਂ ਨੂੰ ਗਰਾਊਂਡਾਂ ਨਾਲ ਜੋੜਿਆ ਗਿਆ ਹੈ। ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰਹਿਣ ਲਈ ਇੱਕ ਵੱਖਰਾ ਮੈਸੇਜ ਦਿੱਤਾ ਗਿਆ। ਇਸ ਮੌਕੇ talwandisabo ਦੀ ਨਗਰ ਪੰਚਾਇਤ, talwandisabo ਦੇ ਡੀਐਸਪੀ ਰਜੇਸ਼ ਸਨੇਹੀ ਜੀ ਪਹੁੰਚੇ ਨੇ, ਤਾਂ ਉਹਨਾਂ ਦੇ ਨਾਲ ਹੀ ਤਖਤ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਧਨੌਲਾ ਪਹੁੰਚੇ ਨੇ ਤੇ ਉਹਨਾਂ ਦੇ ਨਾਲ ਹੀ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੱਧੂ ਪਹੁੰਚੇ ਨੇ। ਜਿੱਥੇ ਨੌਜਵਾਨਾਂ ਨੂੰ ਹੌਸਲਾ ਦਿੱਤਾ, ਉੱਥੇ ਹੀ ਨੌਜਵਾਨਾਂ ਨੂੰ ਗਰਾਊਂਡਾਂ ਦੇ ਨਾਲ ਜੁੜਨ ਲਈ ਤੇ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਹੈ। ਸੋ ਆਓ ਦਿਖਾਉਣੇ ਆ ਅੱਜ ਦੀ ਰਿਪੋਰਟ talwandisabo।
ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਔਰ ਮੈਂ ਧੰਨਵਾਦ ਕਰਦਾ ਹਾਂ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਬਾਬਾ ਜੀ, ਬਾਬਾ ਟੇਕ ਸਿੰਘ ਜੀ ਜਥੇਦਾਰ ਸਾਹਿਬ ਉਚੇਚੇ ਤੌਰ ਤੇ ਧਨੌਲੇ ਵਾਲੇ ਰਵੀਪ੍ਰੀਤ ਸਿੰਘ ਜੀ ਸਿੱਧੂ ਵੱਡਾ ਭਰਾ ਹੈ ਸਾਡਾ ਬਾਈ ਰਵੀਪ੍ਰੀਤ ਸਿੱਧੂ, ਸਾਡੇ ਇਲਾਕੇ ਦਾ ਮਾਣ ਹੈ, ਸਾਡੇ ਇਹਨਾਂ ਪਿੰਡਾਂ ਦੀ ਸ਼ਾਨ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਨੇ। ਉਚੇਚੇ ਤੌਰ ਤੇ ਬਾਬਾ ਜੀ ਨੂੰ ਸਾਡੀ ਪ੍ਰਬੰਧਕ ਕਮੇਟੀ ਗਰਾਊਂਡ ਵੱਲ ਲੈ ਕੇ ਆ ਰਹੀ ਹੈ ਤੇ ਮਲਕਾਣਾ ਸਾਹਿਬ ਵੀ ਨਾਲ ਹੈ, ਸਤਿੰਦਰਪਾਲ ਸਿੰਘ ਜੀ, ਬਾਈ ਭੁਪਿੰਦਰ ਸਿੰਘ ਜੀ, ਉਹਨਾਂ ਦੇ ਨਾਲ ਸਾਡੇ ਐਮਸੀ ਸਾਹਿਬ ਭਰਪੂਰ ਸਿੰਘ ਜੀ ਔਰ ਨਾਲ ਅਸੀਂ ਵਿਸ਼ੇਸ਼ ਤੌਰ ਤੇ ਸਾਡੇ ਦਵਿੰਦਰ ਸਿੰਘ ਜੀ ਸੂਪੇ ਬਾਈ ਦਾ ਵਿਸ਼ੇਸ਼ ਤੌਰ ਤੇ ਧੰਨਵਾਦ, ਹਰਬੰਸ ਬਾਈ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਬਾਬਾ ਜੀ ਨੂੰ ਸਪੋਰਟ ਕਰਕੇ ਜਿਹੜੇ ਗਰਾਊਂਡ ਦੇ ਵੱਲ ਲੈ ਕੇ ਆਏ ਹੈ ਔਰ ਵੱਡਾ ਪਿਆਰ, ਵੱਡਾ ਆਸ਼ੀਰਵਾਦ ਹੈ।
ਕਰੇ ਮੁਕਾਬਲਾ ਹੈ ਜਿਹੜਾ ਕਰੇ ਖੇਡਿਆ ਜਾਵੇਗਾ। ਆਹ ਮੁੰਡਾ ਕਰੇ ਹੁਣ ਤੱਕ ਨਾਨ ਸਟਾਪ ਹੈ। ਇਹ ਆ ਕਰੇ ਸੋਨੀ, ਆਹ ਬੰਗੀ ਦੀ ਕਰੇ ਧਰਤੀ ਦਾ। ਇਧਰਲੇ ਪਾਸੇ ਬੱਲੇ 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 ਬੱਲੇ, ਪਰ ਮੈਨੂੰ ਲੱਗਦਾ ਉਹ ਮੁੰਡਾ ਗਰਮੀ ਖਾ ਗਿਆ। ਖਿਆਲੀ ਵਾਲਾ ਕਹਿੰਦਾ ਵੀ ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ, ਹੁਣ ਨਹੀਂ। ਵਾਹ ਵੇ ਗੱਭਰੂਆ, ਇਧਰਲੇ ਪਾਸੇ ਨੰਬਰ। ਫੇਰ ਜਿਹੜਾ ਕਰੇ ਤਿਆਰ ਬਰ ਤਿਆਰ ਹੈ ਮੁੰਡਾ ਨਸੀਬਪੁਰੇ ਦਾ। ਆਹ ਰੇਡਾਂ ਪਿਆ ਪਾਵੇ ਤੇ ਟਿੱਪ ਟਿੱਪ, ਆਹ ਟਿੱਪ ਟਿੱਪ, ਆਹ ਟਿੱਪ ਟਿੱਪ ਚੋਵੇ ਮੁੜਕਾ। ਮੁੰਡਾ ਨਸੀਬਪੁਰੇ ਦਾ ਰੇਡਾਂ ਪਿਆ।
ਭਾਵੇ ਲਓ ਸਾਹਮਣੇ ਕਿਹੜਾ ਕਰਾਊ ਨਾਲ ਵਾਲਾ। ਇਧਰਲੇ ਪਾਸੇ ਬੱਲੇ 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 ਬੱਲੇ, ਨਸੀਬਪੁਰੀਆ, ਉਹ ਭੱਜ ਓਏ ਸੋਹਣਿਆ, ਇਧਰਲੇ ਪਾਸੇ ਵੀ ਤੈਨੂੰ ਭੱਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੇਤਾ ਸਿੰਘ ਜੀ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਹਾਂ, ਕਿਹੜਾ ਉਹਨਾਂ ਟਾਈਮਾਂ 'ਚ ਗੁਰੂ ਮਹਾਰਾਜ ਦੇ ਟਾਈਮ 'ਚ ਭਾਈ ਮੱਲਾਂ ਅਖਾੜਾ ਰਚਿਆ। ਉਹਨਾਂ ਟਾਈਮਾਂ 'ਚ ਗੁਰੂ ਸਾਹਿਬ ਆਪ ਮੱਲਾਂ ਦੇ ਅਖਾੜੇ ਰਚਾ ਕੇ ਖੇਡਾਂ ਕਰਾਉਂਦੇ, ਖੇਡਾਂ ਵੀ ਕਰਾਉਂਦੇ ਤੇ ਉਹ ਭਾਈ ਸਾਰੇ ਉਪਦੇਸ਼ ਸੀ ਗੁਰੂ ਦਾ ਵੀ ਭਾਈ ਨਸ਼ੇ ਪੱਤੇ ਤੋਂ ਬਚੋਗੇ ਤਾਂ ਜੇ ਤੁਸੀਂ ਖਾੜਿਆਂ 'ਚ ਆਓਗੇ। ਖਾੜਿਆਂ 'ਚ ਵੀ ਉਹ ਆਊਗਾ ਜੋ ਭਾਈ ਹਰੇਕ ਆਪਦੇ ਕਰਨੀ ਕਥਨੀ 'ਚ ਪੂਰਾ ਹੋਊਗਾ। ਇਸ ਕਰਕੇ ਮੈਂ ਚੇਤਾ ਸਿੰਘ ਦੀ ਪਹਿਲੀ ਯਾਦ ਕਿਹੜੇ ਪਰਿਵਾਰ ਮਨਾ ਰਹੇ ਆ, ਸਮੁੱਚਾ ਕਲੱਬ, ਮੈਂ ਸਾਰੀਆਂ ਸੰਗਤਾਂ ਦਾ ਤੇ ਸਮੁੱਚੇ ਕਲੱਬ ਦਾ, ਸਾਡੇ ਹਲਕਾ ਇੰਚਾਰਜ ਸਾਹਿਬ ਬੈਠੇ ਆ, ਜਿੰਨੇ ਵੀ ਤੁਸੀਂ ਬੈਠੇ ਹੋ ਭਾਈ, ਮੈਂ ਸਭ ਦਾ ਧੰਨਵਾਦ ਵੀ ਕਰਦਾ। ਦੂਜਾ ਬੇਨਤੀ ਕਰਦਾ ਵੀ ਨਸ਼ਾ ਬੜਾ ਭੈੜਾ ਆਪਣੇ ਪੰਜਾਬ 'ਚ ਵੜ ਗਿਆ। ਤੁਸੀਂ ਕਿਹੜੇ ਨੌਜਵਾਨ ਬੱਚੇ ਹੋ, ਤੁਸੀਂ ਭਾਈ ਆਪਣਾ ਕਿਹੜਾ ਭਵਿੱਖ ਹੋ, ਤੁਹਾਡੇ ਤੇ ਪੰਜਾਬ ਚੱਲਣਾ। ਦੂਜਾ ਹੈ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ talwandisabo ਨੂੰ ਗੁਰੂ ਕੀ ਕਾਸ਼ੀ ਬਣਾਇਆ। ਤੁਸੀਂ ਗੁਰੂ ਦੀ ਕਾਸ਼ੀ ਦੇ ਵਸਨੀਕ ਹੋ। ਮੈਂ ਤੁਹਾਨੂੰ ਬੇਨਤੀ ਕਰਦਾ, ਆਪਾਂ ਨੂੰ ਜਿਹੜੇ ਦੂਰੋਂ ਨੇੜਿਓਂ ਪਿੰਡਾਂ ਵਾਲੇ ਆ, ਉਹ ਦੇਖਣ ਵੀ ਅਸੀਂ ਯਾਰ ਉੱਥੇ ਮੱਲਾਂ ਦਾ ਅਖਾੜਾ ਦੇਖਣ ਗਏ ਤੇ ਉਹ ਪੂਰੇ ਜੱਟਾ ਜੂਟ ਤੇ ਤਿਆਰ ਬਰ ਤਿਆਰ, ਨਸ਼ੇ ਤੋਂ ਰਹਿਤ। ਤਾਂ ਭਾਈ ਜਿਹੜਾ ਦਸਵੇਂ ਪਾਤਸ਼ਾਹ ਨੇ ਆਪਣੇ ਤੇ ਬੜੀ ਅਪਾਰ ਬਖਸ਼ਿਸ਼ ਕਿਰਪਾ ਕੀਤੀ ਆ, ਜਿਹੜਾ ਤਖਤ ਸਾਹਿਬ ਆ, ਤਖਤ ਸ੍ਰੀ ਦਮਦਮਾ ਸਾਹਿਬ ਚੌਥਾ ਤਖਤ, ਆਪਣੇ ਤੇ ਮਹਾਰਾਜ ਨੇ ਕਿਰਪਾ ਕੀਤੀ ਆ। ਉਹਨਾਂ ਟਾਈਮਾਂ 'ਚ ਕਦੋਂ ਕਿਹਾ, ਡੱਲਿਆ ਦੇਖ ਭਾਈ ਕਣਕਾਂ ਖੜੀਆਂ, ਡੱਲਿਆ ਦੇਖ ਅੰਬ। ਕਹਿੰਦਾ, ਮਹਾਰਾਜ ਕਣਕਾਂ ਨਹੀਂ, ਇਹ ਤਾਂ ਕਾਹੀ ਆ। ਕਹਿੰਦਾ, ਡੱਲਿਆ ਦੇਖ ਅੰਬ ਖੜੇ। ਕਹਿੰਦਾ, ਮਹਾਰਾਜ ਇਹ ਤਾਂ ਅੱਕ ਨੇ। ਉਹਨਾਂ ਟਾਈਮਾਂ ਤੇ ਮਹਾਰਾਜ ਦਾ ਕਹਿੰਦੇ, ਡੱਲਿਆ ਭਾਈ ਜੇ ਤੂੰ ਹੁਣ ਕਹਿੰਦਾ ਤੈਨੂੰ ਹੁਣੀ ਦਿਖਾ ਦੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ, ਦਮਦਮਾ ਸਾਰਿਆਂ ਨੂੰ ਵਧਾਈ ਦਿੰਦਾ। ਤੁਸੀਂ ਆਪਣਾ ਵਿਰਸਾ ਸੰਭਾਲ ਕੇ ਰੱਖਣਾ ਤੇ ਨਸ਼ੇ ਤੋਂ ਦੂਰ ਰਹਿਣਾ ਤੇ ਚੇਤਾ ਸਿੰਘ ਦੀ ਯਾਦ ਨੂੰ ਕਿਹੜਾ ਪਰਿਵਾਰ ਮਨਾ ਰਿਹਾ ਤੇ ਸਮੁੱਚਾ ਕਲੱਬ, ਮੈਂ ਸਾਰਿਆਂ ਨੂੰ ਵਧਾਈ ਦਿੰਦਾ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਵਰਗੀ ਸਰਦਾਰ ਚੇਤਾ ਸਿੰਘ ਜੀ ਕਬੱਡੀ ਕਲੱਬ ਦੇ ਸਮੂਹ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਤੇ ਹੋਰ ਸਟੇਜ ਤੇ ਸੁਸ਼ੋਭਿਤ ਸਾਰੇ ਮੁਅੱਜ਼ਜ਼ ਵਿਅਕਤੀਆਂ ਦਾ ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਇੱਥੇ ਸੱਦਾ ਦਿੱਤਾ ਤੇ ਬਹੁਤ ਵਧੀਆ ਉਪਰਾਲਾ ਕੀਤਾ ਕਬੱਡੀ ਕੱਪ ਦੇ ਲਈ। ਇਹ ਅੱਜ ਕੱਲ੍ਹ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਹੈਗਾ, ਸਾਰਿਆਂ ਨੂੰ ਆਪਾਂ ਨੂੰ ਪਤਾ ਹੈ, ਪੰਜਾਬ ਸਰਕਾਰ ਵੱਲੋਂ ਵੀ ਨਸ਼ਾ ਮੁਹਿੰਮ ਵਿਰੁੱਧ ਛੇੜੀ ਹੋਈ ਹੈ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਜਿਹਦੇ ਤਹਿਤ ਪੰਜਾਬ ਸਰਕਾਰ ਵੱਲੋਂ ਵੀ ਉਪਰਾਲੇ ਕੀਤੇ ਜਾ ਰਹੇ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਆਪਾਂ ਬਿਜ਼ੀ ਰੱਖ ਕੇ, ਗੇਮਾਂ ਵਾਲੇ ਪਾਸੇ ਪਾ ਕੇ ਤੇ ਉਹਨਾਂ ਦਾ ਨਸ਼ੇ ਤੋਂ ਧਿਆਨ ਜਿਹੜਾ ਹੈਗਾ ਹਟਾਈਏ, ਤਾਂ ਕਿ ਉਹ ਆਪਣੀ ਇੱਕ ਸਵਸਥ ਪੰਜਾਬ ਔਰ ਰੰਗਲੇ ਪੰਜਾਬ ਦੀ ਜਿਹੜੀ ਹੈਗੀ ਹੈ ਸਥਾਪਨਾ ਕਰ ਸਕਣ, ਜਿਹਦੇ ਤਹਿਤ ਸਰਦਾਰ ਚੇਤਾ ਸਿੰਘ ਜੀ ਦੇ ਬੇਟੇ ਸਤਵਿੰਦਰ ਸਿੰਘ ਜੀ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਤੇ ਨਾਲ ਸਾਰੇ ਕਲੱਬ ਦੇ ਮੈਂਬਰ ਸਾਹਿਬਾਨ ਹੈ, ਉਹਨਾਂ ਨੇ ਵੀ ਬਹੁਤ ਵਧੀਆ ਉਪਰਾਲਾ ਕੀਤਾ ਹੈ।
ਦੋ ਤਿੰਨ ਬੰਦੇ ਲੈ ਜਾ ਨਾਲ।
ਇਸ ਚੀਜ਼ ਦੀ ਮੈਨੂੰ ਦੇਖੋ ਇੱਕ ਗੱਲ ਦੀ ਖੁਸ਼ੀ ਹੈ ਵੀ ਸਮੂਹ ਲੋਕ ਜਿਹੜੇ ਹੈਗੇ ਆ ਹੁਣ ਪੰਜਾਬ ਦੇ ਸਮੂਹ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ ਤੇ ਹੋਰ ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹੋ ਗਏ ਆ।
ਸਿੱਧੂ ਸਾਹਿਬ ਦੀ ਯਾਦ ਵਿੱਚ ਜੋ ਉਹਨਾਂ ਨੇ, ਉਹਨਾਂ ਦੇ ਬੇਟੇ ਨੇ ਤੇ ਰਿਸ਼ਤੇਦਾਰਾਂ ਨੇ ਰਲ ਕੇ ਇਹ ਕਬੱਡੀ ਲੀਗ ਦਾ ਇੱਕ ਦਿਨ ਦਾ ਇਹ ਟੂਰਨਾਮੈਂਟ ਕਰਾਇਆ ਗਾ। ਇੱਥੇ ਆਏ ਹੋਏ ਦੂਰੋਂ ਨੇੜਿਓਂ ਟੀਮਾਂ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਤੇ talwandisabo ਦੇ ਜਿਹੜੇ ਅਕਾਲੀ ਦਲ ਦੇ, ਕਾਂਗਰਸ ਦੇ ਸਾਰੇ ਹੀ ਲੀਡਰ ਸਾਹਿਬਾਨ ਤੇ ਜਿਨ੍ਹਾਂ ਨੇ ਇਹਨੂੰ ਆਯੋਜਿਤ ਕੀਤਾ ਗਾ, ਸਾਰਿਆਂ ਨੂੰ ਫਤਿਹ ਦੀ ਸਾਂਝ ਪਾਉਂਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਹਰਦੀਪ ਜੀ ਖੜ੍ਹੇ ਨੇ ਇੱਥੇ, ਕੋਚ ਸਾਹਿਬ, ਆਹ ਨਿੰਦੀ ਹੋਰੀ ਜਿਹੜੇ ਕਮੈਂਟੇਟਰ ਨੇਗੇ। ਮੈਨੂੰ ਲੱਗਦਾ 16-17 ਸਾਲ ਮੈਨੂੰ ਹੋ ਗਏ ਤੇ ਇਹਨਾਂ ਨੂੰ ਇੰਨਾ ਕੁ ਟਾਈਮ ਹੀ ਇਹਨਾਂ ਨੂੰ ਹੋ ਗਿਆ। ਤੇ ਹੌਲੀ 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 ਕਰਦੇ ਜਿੱਥੇ ਮੈਂ ਸਮਝਦਾ 10 ਕੁ ਸਾਲ ਪਹਿਲਾਂ ਜਦੋਂ ਅਕਾਲੀ ਦਲ ਦੀ ਸਰਕਾਰ ਹੁੰਦੀ ਸੀ ਤੇ ਆਪਣੀ ਪੰਜਾਬੀ ਮਾਂ ਖੇਡ ਕਬੱਡੀ ਨੂੰ ਇੰਟਰਨੈਸ਼ਨਲ ਲੈਵਲ ਤੇ ਲੈ ਕੇ ਗਏ ਸੀ ਸਰਦਾਰ ਸੁਖਬੀਰ ਸਿੰਘ ਬਾਦਲ। ਉਦੋਂ ਇੱਕ ਇੱਕ ਬੱਚੇ ਨੂੰ ਪ੍ਰੇਰਿਤ ਕੀਤਾ ਸੀਗਾ, ਕਿਉਂਕਿ ਜਦੋਂ ਵੱਡੇ ਪਰਦੇ ਤੇ ਆਪਾਂ ਦੇਖਦੇ ਆਂਗੇ ਤੇ ਆਪਦੇ ਜਿਹੜੇ ਹੀਰੋ ਨੇਗੇ ਆਪਣੇ ਕਬੱਡੀ ਦੇ, ਉਹ ਜਦੋਂ ਐਡੇ ਵੱਡੇ ਸਟੇਜ ਤੇ ਖੇਡਦੇ ਨੇ ਤੇ ਆਪਣੇ ਆਪ ਜਿਹੜੇ ਛੋਟੇ ਬੱਚੇ ਨੇ ਕਿ ਜਿਨ੍ਹਾਂ ਨੂੰ ਜਿਵੇਂ ਸਾਰਿਆਂ ਨੇ ਕਿਹਾ ਕਿ ਸਰਦਾਰ ਚੇਤਾ ਸਿੰਘ ਬਹੁਤ ਤਨਦੇਹੀ ਨਾਲ ਆਪਦਾ ਟਾਈਮ ਕੱਢ ਕੇ, ਪੈਸੇ ਲਾ ਕੇ ਜਿਨ੍ਹਾਂ ਨੂੰ ਟ੍ਰੇਨਿੰਗ ਦਿੰਦੇ ਸੀਗੇ, ਕਿ ਸਰਦਾਰ ਚੇਤਾ ਸਿੰਘ ਦੀ ਯਾਦ ਵਿੱਚ ਜੇ ਇੱਥੇ ਨਗਰ ਪੰਚਾਇਤ ਦੇ ਪ੍ਰਧਾਨ ਸਾਹਿਬ ਵੀ ਇੱਥੇ ਬੈਠੇ ਨੇ ਤੇ ਕਾਂਗਰਸ ਪਾਰਟੀ ਦੇ ਆਗੂ ਵੀ ਇੱਥੇ ਬੈਠੇ ਨੇ, ਤੇ ਜੇ ਉਹਨਾਂ ਦੀ ਯਾਦ ਵਿੱਚ ਆਪਾਂ ਇੱਕ ਗਰਾਊਂਡ ਆਪਾਂ ਡੈਡੀਕੇਟ ਕਰ ਦਈਏ ਚੇਤਾ ਸਿੰਘ ਜੀ ਦੀ ਯਾਦ ਨੂੰ, ਜਿੱਥੇ ਹੁਣ ਇਹ ਕਰਾਇਆ ਜਾ ਰਿਹਾ ਹੈਗਾ। ਤੇ ਹਰਜੀਤ ਜੀ ਚੱਲ ਗਿਆ, ਤੇ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਕਦਮ ਉਸ ਪਾਸੇ ਆਪਾਂ ਚੱਕਾਂਗੇ ਵੀ ਵਾਕਈ ਆਪਾਂ ਨਸ਼ੇ ਦੇ ਵਿਰੁੱਧ ਜਿਹੜਾ ਯੁੱਧ ਹੈਗਾ, ਉਹਨੂੰ ਆਪਾਂ ਕਾਬਿਲ ਤੇ ਕਾਮਯਾਬ ਸਮਝਾਂਗੇ। ਤੇ ਮੈਂ ਬਾਹਲਾ ਟਾਈਮ ਨਹੀਂ ਲੈਂਦਾ, ਸਾਰਿਆਂ ਨੂੰ ਇੱਕ ਵਾਰੀ ਫੇਰ ਮੈਂ ਵਧਾਈ ਦਿੰਦਾਗਾ, ਸਤਿੰਦਰ ਨੂੰ, ਸਾਰੀ ਟੀਮ ਨੂੰ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਕਸਦ ਸਿਰਫ ਇੰਨਾ ਸੀ, ਮੈਂ ਆਪਣੇ ਪਿਤਾ ਜੀ ਦੀ ਯਾਦ 'ਚ ਟੂਰਨਾਮੈਂਟ ਕਰਾਉਣਾ ਚਾਹੁੰਦਾ ਸੀ ਤਾਂ ਕਿ ਉਹਨਾਂ ਦਾ ਨਾਮ talwandisabo ਦੇ ਵਿੱਚ ਚੱਲਦਾ ਰਹੇ, ਕਿਉਂਕਿ ਉਹਨਾਂ ਨੇ ਪਿਛਲੇ ਲੰਮੇ ਸਮੇਂ ਤੋਂ ਰਿਟਾਇਰ ਹੋਣ ਤੋਂ ਬਾਅਦ ਇਸ ਗਰਾਊਂਡ ਦੀ ਸੇਵਾ ਕੀਤੀ ਹੈ, ਪਲੇਅਰਾਂ ਨੂੰ ਪੈਦਾ ਕੀਤਾ ਗਾ, ਗਰੀਬ ਬੱਚਿਆਂ ਨੂੰ ਡਾਈਟ ਦਿੱਤੀ ਹੈ। ਉਹੀ ਮਕਸਦ ਨਾਲ ਅਸੀਂ ਉਹ ਲੀਗ ਅੱਗੇ ਤੋਰਨਾ ਚਾਹੁੰਦੇ ਸੀ ਤਾਂ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ ਤੋਂ ਬਚ ਸਕੇ, ਖੇਡਾਂ ਨੂੰ ਪ੍ਰੇਰਿਤ ਹੋ ਸਕੇ।
ਕਿਸ ਤਰ੍ਹਾਂ ਦੀ ਮੰਗ ਰੱਖੀ ਹੈ ਸਟੇਜ ਤੋਂ, ਅਕਾਲੀ ਦਲ ਵੱਲੋਂ ਮੰਗ ਰੱਖੀ ਗਈ ਹੈ ਉਹਨਾਂ ਦਾ ਗਰਾਊਂਡ?
ਸਾਡਾ ਸਿਰਫ ਇੱਕੋ ਮੰਗ ਹੈ, talwandisabo ਦੇ ਵਿੱਚ talwandisabo ਦੇ ਲੋਕਾਂ ਕੋਲੇ ਕੋਈ ਗਰਾਊਂਡ ਨਹੀਂ। ਅਸੀਂ ਸਰਕਾਰ ਕੋਲੋਂ ਇਹੀ ਮੰਗ ਮੰਗਦੇ ਹਾਂ ਵੀ talwandisabo ਦਾ ਆਪਦਾ ਗਰਾਊਂਡ ਹੋਵੇ, ਜਿੱਥੇ ਬੱਚਿਆਂ ਨੂੰ ਜਾਣ 'ਚ ਕੋਈ ਰੋਕ ਟੋਕ ਨਾ ਹੋਵੇ। ਸਿਰਫ ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਕੋਲ ਪਿਛਲੇ ਲੰਮੇ ਸਮੇਂ ਤੋਂ, ਤੇ ਇਸ ਮੰਗ ਲਈ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਸੰਘਰਸ਼ ਵੀ ਕਰਾਂਗੇ।
ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਟੂਰਨਾਮੈਂਟ? ਸਿੰਘ ਸਾਹਿਬ ਆਏ, ਬਾਬਾ ਜੀ ਆਏ, ਕੌਣ ਕੌਣ?
ਬਹੁਤ ਵਧੀਆ ਸਹਿਯੋਗ ਦਿੱਤਾ। ਸਾਡੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ ਜੀ ਧਨੌਲਾ ਜੀ ਸਾਡੇ ਕੋਲ ਪਹੁੰਚੇ। ਉਹਨਾਂ ਨੇ ਵੀ ਨਸ਼ੇ ਤੋਂ ਬਚਣ ਲਈ ਨੌਜਵਾਨਾਂ ਨੂੰ ਸੁਨੇਹਾ ਦਿੱਤਾ। ਸਾਡੇ ਹਲਕੇ ਦੇ ਹਲਕਾ ਇੰਚਾਰਜ ਰਵੀਪ੍ਰੀਤ ਸਿੰਘ ਸਿੱਧੂ ਜੀ ਵੀ ਪਹੁੰਚੇ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਅਸੀਂ ਧੰਨਵਾਦ ਕਰਦੇ ਹਾਂ। ਬਾਬਾ ਕਾਕਾ ਜੀ ਮਸਤੂਆਣੇ ਵਾਲੇ, ਜਿਨ੍ਹਾਂ ਨੇ ਲੰਗਰ ਦਾ ਹੋਰ ਸਾਰੇ ਪ੍ਰਬੰਧ 'ਚ ਸਾਡਾ ਸਾਥ ਦਿੱਤਾ। ਨਗਰ ਪੰਚਾਇਤ talwandisabo ਦੇ ਪ੍ਰਧਾਨ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਕੋਆਰਡੀਨੇਟਰ ਹਰਜੀਤ ਸਿੰਘ, ਯੁੱਧ ਨਸ਼ਾ ਵਿਰੁੱਧ ਦਾ ਜੋ ਹਲਕਾ ਇੰਚਾਰਜ ਆ, ਉਹਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਗਰਾਊਂਡ ਬਣਾਉਣ ਦੇ ਵਿੱਚ ਬਹੁਤ ਤਹਿ ਦਿਲੀ ਨਾਲ ਉਸ ਮੁੰਡੇ ਨੇ ਕੰਮ ਕੀਤਾ।
ਸਿਕਿਉਰਿਟੀ ਦੇ ਕਿਸ ਤਰ੍ਹਾਂ ਦੇ ਪ੍ਰਬੰਧ ਰਹੇ?
ਬਹੁਤ ਅੱਛਾ ਪ੍ਰਬੰਧ ਰਿਹਾ ਜੀ। ਪੱਤਰਕਾਰ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ। ਪ੍ਰਸ਼ਾਸਨ ਵੱਲੋਂ ਵੀ ਬਹੁਤ ਸਾਥ ਦਿੱਤਾ ਗਿਆ। ਡਿਪਟੀ ਸਾਹਿਬ ਸਾਡੇ ਸਨੇਹੀ ਸਾਹਿਬ ਇੱਥੇ ਸਾਡੇ ਕੋਲ ਵਿਸ਼ੇਸ਼ ਤੌਰ ਤੇ ਸਮਾਂ ਕੱਢ ਕੇ ਆਏ ਤੇ ਸੁਨੇਹਾ ਦਿੱਤਾ ਵੀ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਣਾ ਚਾਹੀਦਾ। ਸਾਰੀਆਂ ਸਮੁੱਚੀਆਂ ਸ਼ਖਸੀਅਤਾਂ ਦਾ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਜੋ ਸਾਡੇ ਛੋਟੇ ਜਿਹੇ ਸੱਦੇ ਤੇ ਛੋਟੇ ਜਿਹੇ ਪ੍ਰੋਗਰਾਮ 'ਚ ਪਹੁੰਚੇ।